ਮਨਪ੍ਰੀਤ ਇਯਾਲੀ ਦਾ ਨਵਾਂ ਰਾਹ ਕਿਹੜਾ? ਮਨਪ੍ਰੀਤ ਇਯਾਲੀ ਪੁਨਰ ਸੁਰਜੀਤ ਅਕਾਲੀ ਦਲ ਤੋਂ ਹੋ ਚੁੱਕੇ ਨੇ ਵੱਖ। ਆਖਰਕਾਰ ਹੁਣ ਮਨਪ੍ਰੀਤ ਇਯਾਲੀ ਦੀ ਸਿਆਸਤ ਅੱਗੇ ਕਿਵੇਂ ਦੀ ਹੋਵੇਗੀ? ਕੀ ਮਨਪ੍ਰੀਤ ਇਯਾਲੀ ਸੁਖਬੀਰ ਸਿੰਘ ਬਾਦਲ ਦੇ ਨਾਲ ਜਾਣਗੇ? ਇਸ ਸਭ ਨੂੰ ਲੈ ਕੇ ਚਰਚਾ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਬੀਤੇ ਦਿਨੀ ਮਨਪ੍ਰੀਤ ਇਯਾਲੀ ਦਾ ਬਿਆਨ ਆਉਂਦਾ ਕਿ ਉਹ ਹੁਣ ਪੁਨਰ ਸੁਰਜੀਤ ਅਕਾਲੀ ਦਲ ਦਾ ਹਿੱਸਾ ਨਹੀਂ ਨੇ। ਆਖਰਕਾਰ ਹੁਣ ਮਨਪ੍ਰੀਤ ਇਯਾਲੀ ਦਾ ਨਵਾਂ ਰਾਹ ਕਿਹੜਾ ਹੈ?
ਗਗਨ, ਕੱਲ੍ਹ ਵਾਲਾ ਬਿਆਨ ਜਿਸ ਪ੍ਰਕਾਰ ਉਹ ਆਇਆ, ਉਸ ਤੋਂ ਬਾਅਦ ਉੱਤੇ ਸੁਭਾਵਿਕ ਜਿਹੀ ਗੱਲ ਸੀ ਕਿ ਸਿਆਸੀ ਚਰਚਾ ਹੋਣੀ ਬਣਦੀ ਸੀ। ਉਹਨਾਂ ਨੇ ਟੈਲੀਫੋਨਿਕਲੀ ਇੱਕ ਨਿੱਜੀ ਚੈਨਲ ਨਾਲ ਵੀ ਗੱਲਬਾਤ ਕੀਤੀ। ਜਿਹੜਾ ਬਿਆਨ ਸੀ ਕਿ ਮੈਂ ਪੁਨਰ ਸੁਰਜੀਤ ਅਕਾਲੀ ਦਲ ਦਾ ਵੀ ਹਿੱਸਾ ਨਹੀਂ ਹਾਂ ਤੇ ਮੈਂ ਪੰਥ ਦੇ ਵਡੇਰੇ ਹਿੱਤਾਂ ਦੇ ਲਈ ਕੰਮ ਕਰਨਾ ਚਾਹੁੰਦਾ ਤੇ ਅਸੀਂ ਵਿਸ਼ਾਲ ਪੰਥਕ ਏਕਤਾ ਨੂੰ ਉਸਾਰਨਾ ਚਾਹੁੰਦੇ ਹਾਂ। ਦਰਅਸਲ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਨੇ ਉਹ ਬੜੀਆਂ ਸਪਸ਼ਟ ਕਰਨ ਵਾਲੀਆਂ ਨੇ। ਇਹ ਬਿਆਨ ਸਾਰਿਆਂ ਨੇ ਪੜ੍ਹਿਆ ਵੀ ਹੋਣਾ, ਸੁਣਿਆ ਵੀ ਹੋਣਾ, ਦੇਖਿਆ ਵੀ ਹੋਣਾ। ਉਧਰ ਜਦੋਂ ਮਨਪ੍ਰੀਤ ਸਿੰਘ ਇਯਾਲੀ ਦੇ ਨੇੜਲੇ ਹਲਕਿਆਂ ਦੇ ਨਾਲ ਗੱਲ ਕੀਤੀ ਗਈ, ਜਿਹੜੇ ਕਹਿ ਸਕਦੇ ਹਾਂ ਕਿ ਇਹ ਉਹਨਾਂ ਦਾ ਹੀ ਬਿਆਨ ਹੈ ਜੋ ਸਾਡੇ ਕੋਲ ਹੈ, ਕਿ ਉਹ ਕਹਿੰਦੇ ਕਿ ਇਸ ਨੂੰ ਮਿਸ ਇੰਟਰਪ੍ਰੀਟ ਕੀਤਾ ਗਿਆ ਹੈ, ਯਾਨੀ ਕਿ ਇਹਨੂੰ ਗਲਤ ਭਾਵ ਦੇ ਵਿੱਚ ਲਿਆ ਗਿਆ ਹੈ। ਉਹਨਾਂ ਨੇ ਇੱਦਾਂ ਨਹੀਂ ਕਿਹਾ ਕਿ ਮੈਂ ਪੁਨਰ ਸੁਰਜੀਤ ਅਕਾਲੀ ਦਲ ਦਾ ਬਿਲਕੁਲ ਹਿੱਸਾ ਨਹੀਂ ਆ। ਉਹ ਕਹਿੰਦੇ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਮੇਰਾ ਜਿਹੜਾ ਮਕਸਦ ਹੈ, ਯਾਨੀ ਕਿ ਮਨਪ੍ਰੀਤ ਸਿੰਘ ਇਯਾਲੀ ਦਾ ਮਤਲਬ ਹੈ ਜਿਹੜਾ ਉਹ ਕਹਿਣ ਦਾ ਜਾਂ ਉਹਦਾ ਮੰਤਵ ਹੈ, ਉਹ ਇਹ ਹੈ ਕਿ ਪੰਥ ਦੇ ਵਡੇਰੇ ਹਿੱਤਾਂ ਦੇ ਲਈ ਵਿਸ਼ਾਲ ਏਕਤਾ ਦੀ ਗੱਲ ਕਰਨੀ। ਹੁਣ ਇੱਥੇ ਵੱਡੇ ਸਵਾਲ ਖੜ੍ਹੇ ਵੱਖ-ਵੱਖ ਧਿਰਾਂ ਕਰ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨੇ ਕੀਤਾ ਜਾਂ ਬਾਕੀ ਕਰ ਰਹੇ ਨੇ, ਕਿ ਇੱਕ ਅਹਿਮ ਗੱਲ ਹੈ ਕਿ ਵੀ ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਤਾਂ ਫਿਰ ਇਹਦਾ ਉਹ ਮਤਲਬ ਨਿਕਲਦਾ ਹੈ। ਪੰਥਕ ਏਕਤਾ ਕਿਸ ਪ੍ਰਕਾਰ ਦੀ ਹੋਣੀ ਚਾਹੀਦੀ ਹੈ? ਕੀ ਸੁਖਬੀਰ ਸਿੰਘ ਬਾਦਲ, ਸਿਮਰਨਜੀਤ ਸਿੰਘ ਮਾਨ, ਅੰਮ੍ਰਿਤਪਾਲ, ਬਾਕੀ ਅਕਾਲੀ ਦਲ ਪੁਨਰ ਸੁਰਜੀਤ ਸਾਰੇ ਇਕੱਠੇ ਹੋਣਗੇ? ਫਿਰ ਤਾਂ ਇਸ ਤਰ੍ਹਾਂ ਦੀ ਪੰਥਕ ਏਕਤਾ ਹੈ। ਜਾਂ ਇੱਦਾਂ ਹੋ ਸਕਦਾ ਕਿ ਤੁਸੀਂ ਇੱਕ ਐਸੀ ਲਹਿਰ ਉਸਾਰ ਲਓ ਕਿ ਸਾਰਾ ਪੰਥ ਉਹਦੇ ਥੱਲੇ ਆ ਜਾਵੇ, ਇੱਦਾਂ ਹੋ ਸਕਦਾ। ਹੁਣ ਇਹ ਸਪਸ਼ਟਤਾ ਨਹੀਂ ਹੈ, ਪਰ ਮਨਪ੍ਰੀਤ ਸਿੰਘ ਇਯਾਲੀ ਦਾ ਜਿਹੜਾ ਪੱਖ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਜਿਹੜਾ ਉਹ ਬਿਆਨ ਸੀ, ਉਹ ਬਿਆਨ ਨੇ ਕਾਫੀ ਚਰਚਾ ਹੋਈ, ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਉਹ ਪੰਥ ਦੇ ਨਾਲ ਨੇ, ਪੰਥ ਦੀ ਏਕਤਾ ਦੇ ਨਾਲ ਨੇ, ਪੰਥ ਦੀ ਏਕਤਾ ਨੂੰ ਮਜ਼ਬੂਤ ਕਰਨ ਨਾਲ ਅੱਗੇ ਵਧ ਰਹੇ ਨੇ। ਪਰ ਉਹ ਕਹਿੰਦੇ ਕਿ ਸਾਡਾ ਇਹ ਕਹਿਣ ਦਾ ਮਤਲਬ ਨਹੀਂ ਸੀਗਾ ਕਿ ਅਸੀਂ ਪੁਨਰ ਸੁਰਜੀਤ ਅਕਾਲੀ ਦਲ ਦੇ ਨਾਲ ਨਹੀਂ ਹਾਂ। ਹੁਣ ਕਹਿੰਦੇ ਇਹ 'ਚ ਟੈਕਨੀਕਲ ਪੁਆਇੰਟ ਵੀ ਨੇ। ਦੇਖੋ, ਪੰਜ ਮੈਂਬਰੀ ਭਰਤੀ ਕਮੇਟੀ, ਸੱਤ ਮੈਂਬਰੀ, ਸੱਤ ਮੈਂਬਰੀ ਤੋਂ ਪੰਜ ਮੈਂਬਰੀ, ਮਨਪ੍ਰੀਤ ਸਿੰਘ ਇਯਾਲੀ ਹੋ ਗਏ ਜਾਂ ਜਿੰਨੇ ਵੀ ਮੈਂਬਰ ਕਮੇਟੀ ਦੇ ਮੈਂਬਰ ਸੀ, ਉਹਨਾਂ ਨੇ ਖੁਦ ਪਹਿਲਾਂ ਆਪ ਮੈਂਬਰਸ਼ਿਪਾਂ ਲਈਆਂ, ਫਿਰ ਬਾਕੀਆਂ ਨੂੰ ਵੰਡੀਆਂ। ਅੰਮ੍ਰਿਤਸਰ ਦੇ ਵਿੱਚ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਮੈਂਬਰਸ਼ਿਪ ਦੀ ਸ਼ੁਰੂਆਤ ਹੋਈ ਸੀ ਜਿਸ ਵੇਲੇ, ਫਿਰ ਉਹ ਤੋਂ ਬਾਅਦ ਉਹਨਾਂ ਨੂੰ ਜਿਹੜਾ ਸੀਨੀਅਰ ਮੀਤ ਪ੍ਰਧਾਨ ਵੀ ਲਾਇਆ ਗਿਆ ਪਾਰਟੀ ਦਾ, ਉਹਨਾਂ ਨੇ ਉਦੋਂ ਵੀ ਕਦੇ ਇਤਰਾਜ਼ ਨਹੀਂ ਜਤਾਇਆ। ਯਾਨੀ ਕਿ ਇਹ ਮਨਪ੍ਰੀਤ ਇਯਾਲੀ ਦੇ ਉੱਤੇ ਹੁਣ ਸਵਾਲ ਉੱਠ ਰਹੇ ਨੇ ਕਿ ਭਾਈ ਤੁਸੀਂ ਉਦੋਂ ਕਿਉਂ ਨਹੀਂ ਬੋਲੇ, ਤੁਸੀਂ ਅੱਜ ਕਿਉਂ ਇਸ ਪੋਜੀਸ਼ਨ ਨੂੰ ਹੋਲਡ ਕਰ ਰਹੇ ਹੋ? ਦਰਅਸਲ ਅੰਦਰ ਖਾਤੇ ਕਾਫੀ ਕੁਝ ਚੱਲ ਰਿਹਾ ਆ ਜਿਹਦੀਆਂ ਹਜੇ ਕੁਝ ਕੁ ਪਰਤਾਂ ਖੁੱਲ੍ਹਣੀਆਂ ਬਾਕੀ ਨੇ। ਪਰ ਮਨਪ੍ਰੀਤ ਸਿੰਘ ਇਯਾਲੀ ਨੇ ਜਿਸ ਪ੍ਰਕਾਰ ਆਪਣੇ ਹਲਕੇ ਦੇ ਵਿੱਚ ਪ੍ਰਦਰਸ਼ਨ ਕੀਤਾ ਹੈ ਇਹਨਾਂ ਚੋਣਾਂ ਦੇ ਵਿੱਚ, 25 ਚੋਂ 17 ਜ਼ਿਲ੍ਹਾ ਪ੍ਰੀਸ਼ਦ ਦੀ, ਮਾਫ ਕਰਨਾ, ਬਲਾਕ ਸੰਮਤੀ ਦੇ ਉਮੀਦਵਾਰ ਜਿਤਾ ਕੇ ਲੈ ਗਏ ਆਪਣੇ ਟਾਰਚ ਤੇ ਟਰੱਕ ਦੇ ਚੋਣ ਨਿਸ਼ਾਨ ਤੇ, ਫਿਰ ਜ਼ਿਲ੍ਹਾ ਪ੍ਰੀਸ਼ਦ ਦੇ ਤਿੰਨੇ ਦੇ ਤਿੰਨੇ ਆਪਣੀਆਂ ਜਿਹੜੀਆਂ ਸੀਟਾਂ ਨੇ ਉਹ ਜਿਤਾ ਕੇ ਲੈ ਗਏ। ਤਾਂ ਉਹਨਾਂ ਨੇ ਆਪਣਾ ਹਲਕੇ ਦੇ ਅੰਦਰ ਦਾ ਆਪਣਾ ਪ੍ਰਭਾਵ ਤੇ ਅਸਰ ਦਿਖਾਇਆ ਹੈ। ਹੁਣ ਉਹ ਕਿਹੜੇ ਪਾਸੇ ਜਾਣਗੇ, ਇਹ ਇੱਕ ਵੱਡਾ ਸਵਾਲ ਹੈ ਜਿੱਥੇ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ।
ਬਾਜਵਾ ਸਾਹਿਬ, ਉੱਥੇ ਹੀ ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਵੀ ਸਾਹਮਣੇ ਆਉਂਦਾ ਕਿ ਜਦੋਂ ਮਨਪ੍ਰੀਤ ਇਯਾਲੀ ਦਾ ਬਿਆਨ ਆਉਂਦਾ ਕਿ ਉਹ ਪੁਨਰ ਸੁਰਜੀਤ ਅਕਾਲੀ ਦਲ ਦਾ ਹਿੱਸਾ ਨਹੀਂ, ਤਾਂ ਗਿਆਨੀ ਹਰਪ੍ਰੀਤ ਸਿੰਘ ਕੀ ਕਹਿੰਦੇ ਨੇ?
ਗਗਨ, ਗਿਆਨੀ ਹਰਪ੍ਰੀਤ ਸਿੰਘ ਨੇ ਵੱਖ-ਵੱਖ ਪੱਤਰਕਾਰਾਂ ਦੇ ਨਾਲ ਟੈਲੀਫੋਨ ਤੇ ਗੱਲਬਾਤ ਕਰਦਿਆਂ ਕਿਹਾ ਕਿ ਭਾਈ ਚੰਗਾ ਹੋਇਆ, ਸਗੋਂ ਸਾਨੂੰ ਤਾਂ ਕੰਮ ਹੀ ਨਹੀਂ ਸੀ ਕਰਨ ਦਿੰਦੇ। ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ 3 ਮਹੀਨੇ ਹੋ ਗਏ ਕੰਮ ਸਟੱਕ ਸੀਗਾ, ਵੀ ਕੰਮ ਰੁਕਿਆ ਹੋਇਆ ਸੀ, ਕੰਮ ਕਿਸੇ ਤਣ ਪੱਤਨ ਨਹੀਂ ਸੀ ਲੱਗ ਰਿਹਾ। ਦਰਅਸਲ ਸ਼ੁਰੂ ਤੋਂ ਕਸ਼ਮਕਸ਼ ਚੱਲ ਰਹੀ ਹੈ। ਪਾਰਟੀ ਬਣ ਗਈ, ਪਾਰਟੀ ਦੇ ਅੰਦਰ ਮਨਪ੍ਰੀਤ ਸਿੰਘ ਇਯਾਲੀ ਪ੍ਰਧਾਨ ਨਹੀਂ ਬਣਨਾ ਚਾਹੁੰਦੇ। ਇਹ ਉਹਨਾਂ ਦੇ ਨੇੜਲੇ ਸੂਤਰਾਂ ਨੇ ਕਨਫਰਮ ਕੀਤਾ ਕਿ ਉਹ ਇਸ ਦਲ ਦਾ, ਯਾਨੀ ਕਿ ਅਕਾਲੀ ਦਲ ਪੁਨਰ ਸੁਰਜੀਤ ਦਾ ਪ੍ਰਧਾਨ ਨਹੀਂ ਬਣਨਾ ਚਾਹੁੰਦੇ, ਕਿਉਂਕਿ ਉਹਦੇ ਵਿੱਚ ਵੱਡੀ ਟੈਕਨੀਕਲ ਸਮੱਸਿਆ ਹੈ ਕਿ ਪਾਰਟੀ ਦੇ ਸੰਵਿਧਾਨ ਦੇ ਵਿੱਚ ਗੱਲ ਜਾ ਚੁੱਕੀ ਹੈ ਕਿ ਜਿਹੜਾ ਪ੍ਰਧਾਨ ਹੈ ਉਹ ਚੋਣ ਨਹੀਂ ਲੜੂਗਾ। ਮਨਪ੍ਰੀਤ ਸਿੰਘ ਇਯਾਲੀ ਚੋਣ ਲੜੇ ਬਿਨਾਂ ਰਹਿ ਹੀ ਨਹੀਂ ਸਕਦੇ, ਸੁਭਾਵਿਕ ਜਿਹੀ ਗੱਲ ਹੈ। ਤਾਂ ਇਹ ਇੱਕ ਕਾਰਨ ਹੈ ਕਿ ਉਹ ਪ੍ਰਧਾਨ ਤਾਂ ਨਹੀਂ ਬਣ ਸਕਦੇ। ਇਹ ਵੀ ਮਨਪ੍ਰੀਤ ਸਿੰਘ ਇਯਾਲੀ ਦੇ ਨੇੜਲੇ ਸੂਤਰਾਂ ਤੋਂ ਖਬਰ ਆਈ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਸਮੇਂ ਉਹਨਾਂ ਨੂੰ ਪੇਸ਼ਕਸ਼ ਕੀਤੀ ਸੀ ਜਾਂ ਪਾਰਟੀ ਨੂੰ ਪੇਸ਼ਕਸ਼ ਕੀਤੀ ਸੀ ਕਿ ਮੈਂ ਪਿੱਛੇ ਹਟ ਜਾਂਦਾ, ਯਾਨੀ ਕਿ ਮੈਂ ਅਸਤੀਫਾ ਦੇ ਦਿੰਦਾ ਤੇ ਤੁਸੀਂ ਮਨਪ੍ਰੀਤ ਇਯਾਲੀ ਪ੍ਰਧਾਨ ਬਣਨਾ ਚਾਹੁੰਣ ਤਾਂ ਬਣ ਜਾਣ। ਹੁਣ ਇਹ ਕੰਟਰਾਡਿਕਸ਼ਨ ਹੈ ਕਿ ਕੀ ਚੱਲ ਰਿਹਾ। ਹੁਣ ਗਿਆਨੀ ਹਰਪ੍ਰੀਤ ਸਿੰਘ ਹੁਣ ਕਹਿੰਦੇ ਕਿ ਵਧੀਆ ਹੋਇਆ, ਕੰਮ ਨਹੀਂ ਸੀ ਕਰਨ ਦਿੰਦੇ, ਅਸੀਂ ਵੀ ਸੌਖੇ ਹੋ ਕੇ ਕੰਮ ਕਰ ਲਾਂਗੇ। ਪਰ ਗਿਆਨੀ ਹਰਪ੍ਰੀਤ ਸਿੰਘ ਦੀ ਦੇਖੋ ਸਿਆਸਤਦਾਨ ਤਾਂ ਨਹੀਂ ਹਨ, ਪਰ ਉਹ ਸਿਆਸਤ ਦੇ ਵਿੱਚ ਆ ਗਏ। ਹੁਣ ਉਹ ਸਿਆਸਤਦਾਨ ਦੇ ਤੌਰ ਤੇ ਅਸੀਂ ਉਹਨਾਂ ਨੂੰ ਮੰਨਾਂਗੇ। ਉਹ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਫੇਲ ਦਿਖਾਈ ਦਿੱਤੇ ਆ। ਦੇਖੋ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਸਮਾਂ ਸੀ, ਉਹ ਬਾਹਰ ਚਲੇ ਗਏ, ਉਹ ਕ੍ਰਿਟੀਕਲ ਸਮਾਂ ਸੀ ਜਦੋਂ, ਕਿਉਂਕਿ ਜਿਹੜੀ ਜਿੰਨੀ ਅਕਾਲੀ ਸਿਆਸਤ ਹੈ, ਅਕਾਲੀ ਸਿਆਸਤ ਦਾ ਕੋਰ ਜਿਹੜਾ ਹਲਕਾ ਹੈ, ਜਿਹੜਾ ਮੁੱਖ ਹਲਕਾ, ਜਿਹੜਾ ਕੰਮ ਕਰਨ ਦੀ ਕੋਰ ਕਨਸਟੀਚੁਐਂਸੀ ਆ, ਉਹ ਪਿੰਡ ਹੈ, ਪੇਂਡੂ ਹਲਕੇ ਨੇਗੇ, ਪਿੰਡਾਂ ਦੇ ਵਿੱਚ ਹੈ, ਤੇ ਉੱਥੋਂ ਤੁਸੀਂ ਗਾਇਬ ਰਹਿ ਜਾਓ, ਇਹ ਇੱਕ ਸਵਾਲ ਹੈ ਜਿਹਦੇ ਕਰਕੇ ਵੱਖ-ਵੱਖ ਹੁਣ ਜਿੱਥੇ ਜਿੱਥੇ ਦਾ ਆਗੂ ਮਜ਼ਬੂਤ ਸੀ, ਜਿਵੇਂ ਇਯਾਲੀ ਮਜ਼ਬੂਤ ਸੀ, ਢੀਂਡਸਾ ਮਜ਼ਬੂਤ ਸੀ ਜਾਂ ਬਾਕੀ ਮਜ਼ਬੂਤ ਸੀਗੇ, ਉਹ ਆਪਣੇ ਆਪਣੇ ਹਲਕਿਆਂ ਦੇ ਵਿੱਚ 4, 5, 10, 5, 5, 20, 25 ਬੰਦੇ ਜਿਤਾਉਣ 'ਚ ਕਾਮਯਾਬ ਰਹਿ ਗਏ, ਆਪਣੀ ਹਾਜ਼ਰੀ ਲਵਾਉਣ 'ਚ ਕਾਮਯਾਬ ਰਹਿ ਗਏ। ਬਾਕੀ ਓਵਰਆਲ ਪੰਜਾਬ ਦੇ ਵਿੱਚ ਕੋਈ ਇੰਪੈਕਟ ਨਹੀਂ ਜਾ ਸਕਿਆ। ਉਧਰ ਬਾਦਲ ਧੜਾ ਇੱਕ ਠੀਕ ਠਾਕ ਨੰਬਰ ਜਿੱਤ ਕੇ ਲਿਆਇਆ, ਖਾਸ ਕਰਕੇ ਵੈਸਟਰਨ ਪੰਜਾਬ ਚੋਂ। ਤਾਂ ਇਹ ਸਵਾਲ ਨੇ ਜਿੱਥੇ ਅੱਜ ਸਿੰਘ ਇਯਾਲੀ ਹੋ ਗਏ, ਬਾਕੀ ਸਾਰਾ ਪੁਨਰ ਸੁਰਜੀਤ ਹੋ ਗਿਆ, ਗਿਆਨੀ ਹਰਪ੍ਰੀਤ ਸਿੰਘ ਹੋ ਗਏ, ਇਹ ਫਸੇ ਹੋਏ ਹੈ।
ਬਾਜਵਾ ਸਾਹਿਬ, ਹੁਣ ਮਨਪ੍ਰੀਤ ਇਯਾਲੀ ਦੀ ਅਗਲੀ ਸਿਆਸਤ ਕਿਹੋ ਜਿਹੀ ਹੋਵੇਗੀ?
ਗਗਨ, ਇੱਕ ਹੈਗੇ ਨੇ ਅੰਦਾਜ਼ੇ, ਇੱਕ ਹੈਗੀ ਆ ਸੋਰਸ ਬੇਸਡ ਸੂਤਰਾਂ ਦੇ ਹਵਾਲੇ ਨਾਲ ਖਬਰ, ਤੇ ਜੇ ਉਹਨਾਂ ਦੋਨਾਂ ਨੂੰ ਮਿਕਸ ਕਰੀਏ ਕਾਫੀ ਚੀਜ਼ਾਂ ਨਿਕਲਦੀਆਂ ਨੇਗੀਆਂ। ਫਿਲਹਾਲ ਮਨਪ੍ਰੀਤ ਸਿੰਘ ਇਯਾਲੀ ਕਿਤੇ ਨਹੀਂ ਜਾ ਰਹੇ ਫਿਲਹਾਲ, ਨਾ ਹੀ ਉਹ ਸੁਖਬੀਰ ਬਾਦਲ ਨਾਲ ਜਾ ਰਹੇ ਨੇ। ਉਹਦੇ ਨਾਲ ਜਾਣ ਦਾ ਤਾਂ ਫਿਲਹਾਲ ਕੋਈ ਮਤਲਬ ਪੈਦਾ ਹੁੰਦਾ ਹੀ ਨਹੀਂਗਾ। ਜੋ ਮਨਪ੍ਰੀਤ ਸਿੰਘ ਇਯਾਲੀ ਦੇ ਨੇੜਲੇ ਸੂਤਰਾਂ ਤੋਂ ਖਬਰ ਹੈ ਕਿ ਉੱਧਰ ਜਾਣ ਦਾ ਤਾਂ ਕੋਈ ਚਾਰਾ ਹੀ ਨਹੀਂ, ਬਾਸ਼ਰਤ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਕੇ ਪਿੱਛੇ ਹਟ ਜਾਣ, ਜਿਹੜੀਆਂ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਸੀ ਉਹ ਲਾਗੂ ਹੋ ਜਾਣ, ਤਾਂ ਇੱਕ ਅਲੱਗਾ ਗੱਲ ਹੈ। ਅਦਰਵਾਈਜ਼ ਇਹਨਾਂ ਸ਼ਰਤਾਂ ਤੇ ਨਿਯਮਾਂ ਤੋਂ ਬਿਨਾਂ ਮਨਪ੍ਰੀਤ ਸਿੰਘ ਇਯਾਲੀ ਉਹਨਾਂ ਦੇ ਨਾਲ ਨਹੀਂ ਜਾ ਰਹੇ। ਅਕਾਲੀ ਦਲ ਪੁਨਰ ਸੁਰਜੀਤ ਦੇ ਨਾਲ ਰਹਿਣਗੇ ਜਾਂ ਨਹੀਂ ਰਹਿਣਗੇ, ਪਰ ਇੱਕ ਖਬਰ ਜਿਹੜੀ ਹੈ ਆ ਰਹੀ ਹੈ ਉਹ ਇਹ ਹੈ ਕਿ ਮਨਪ੍ਰੀਤ ਸਿੰਘ ਇਯਾਲੀ ਦੇ ਨੇੜਲੇ ਸੂਤਰਾਂ ਤੋਂ ਹੀ ਆ ਰਹੀ ਹੈ ਕਿ ਉਹਨਾਂ ਦੀ ਟਿਊਨਿੰਗ ਜਿਹੜੀ ਹੈ, ਉਹਨਾਂ ਦਾ ਜਿਹੜਾ ਗੱਲਬਾਤ ਆ, ਕਹਿ ਰਿਹਾ ਕਿ ਉਹਨਾਂ ਦੀ ਆਪਸ ਦੇ ਵਿੱਚ ਉਹ ਅੰਮ੍ਰਿਤਪਾਲ ਵਾਲੇ ਧੜੇ ਦੇ ਨਾਲ ਸਹਿਮਤ ਨੇ। ਮਨਪ੍ਰੀਤ ਸਿੰਘ ਇਯਾਲੀ ਵੀ ਸਹਿਮਤ ਨੇਗੇ ਅੰਮ੍ਰਿਤਪਾਲ ਦੇ ਧੜੇ ਦੇ ਨਾਲ, ਤੇ ਅੰਮ੍ਰਿਤਪਾਲ ਦਾ ਧੜਾ ਵੀ ਮਨਪ੍ਰੀਤ ਸਿੰਘ ਇਯਾਲੀ ਦੇ ਨਾਲ ਸਹਿਮਤ ਹੈ। ਇੱਥੋਂ ਤੱਕ ਕਿਹਾ ਗਿਆ ਕਿ ਅੰਮ੍ਰਿਤਪਾਲ ਖੁਦ ਚਾਹੁੰਦੇ ਆ ਕਿ ਮਨਪ੍ਰੀਤ ਸਿੰਘ ਇਯਾਲੀ ਸਾਨੂੰ ਅਗਵਾਈ ਕਰਨ, ਸਾਨੂੰ ਲੀਡ ਕਰਨ, ਯਾਨੀ ਕਿ ਉਹਨਾਂ ਦਾ ਪ੍ਰਧਾਨ ਬਣ ਜਾਣ ਜਾਂ ਐਕਟਿੰਗ ਪ੍ਰੈਜ਼ੀਡੈਂਟ ਬਣ ਜਾਣ, ਕਾਰਜਕਾਰੀ ਪ੍ਰਧਾਨ ਬਣ ਜਾਣ, ਯਾਨੀ ਕਿ ਉਹ ਧੜਾ ਚਾਹੁੰਦਾ ਹੈ। ਤੇ ਇੱਧਰੋਂ ਮਨਪ੍ਰੀਤ ਸਿੰਘ ਇਯਾਲੀ ਵਾਲੇ ਪਾਸਿਓਂ ਵੀ ਇਹ ਖਬਰ ਆ ਰਹੀ ਹੈ ਕਿ ਇਹ ਦੋਵੇਂ ਧੜੇ ਆਪਸ ਦੇ ਵਿੱਚ ਕੁਛ ਨਹੀਂ ਲਗਭਗ ਗੱਲਾਂ ਦੇ ਉੱਤੇ ਇੱਕ ਥਾਂ ਤੇ ਨੇਗੇ, ਸਹਿਮਤ ਨੇਗੇ। ਦੋਨਾਂ ਦਾ ਆਪਸ ਦੇ ਵਿੱਚ ਕਹਿ ਲਈਏ ਕਿ ਪੂਰੀ ਤਰ੍ਹਾਂ ਨਾਲ ਘਿਓ ਖਿਚੜੀ ਵਾਲਾ ਕੰਮ ਹੋ ਚੁੱਕਿਆ। ਇਹਨੂੰ ਅੱਗੇ ਜਾ ਕੇ ਵੀ ਖੋਲਾਂਗੇ ਕਿ ਇਹਦੇ ਕਾਰਨ ਕੀ ਰਹੇ ਹੋਣਗੇ, ਪਰ ਇਹਦਾ ਮੁੱਖ ਕਾਰਨ ਇਹ ਹੈ ਕਿ ਮਨਪ੍ਰੀਤ ਸਿੰਘ ਇਯਾਲੀ ਦੇ ਉੱਤੇ ਇੱਧਰ ਤਾਂ ਦੇਖੋ ਹੈਗਾ ਬੈਨ ਵੀ ਉਹ ਚੋਣ ਨਹੀਂ ਲੜ ਸਕਦੇ ਜੇ ਉਹ ਪ੍ਰਧਾਨ ਬਣਦੇ ਨੇ, ਪ੍ਰਧਾਨ ਉਹ ਬਣਨਾ ਨਹੀਂ ਚਾਹੁੰਦੇ ਇਸ ਅਕਾਲੀ ਦਲ ਦਾ। ਉੱਧਰ ਉਹ ਇਸ ਹੈਸੀਅਤ 'ਚ ਵੀ ਰਹਿਣਾ ਚਾਹੁੰਦੇ ਨੇ ਕਿ ਵੀ ਲੀਡ ਵੀ ਮੈਂ ਕਰਾਂ ਤੇ ਨਾ ਕਿਸੇ ਹੋਰ ਦਾ ਹੋਵੇ, ਯਾਨੀ ਕਿ ਇਸ ਪੋਜੀਸ਼ਨ 'ਚ ਜਾਣਾ ਚਾਹੁੰਦੇ ਹੋਣਗੇ। ਕੁੱਲ ਮਿਲਾ ਕੇ ਦੇਖੋ, ਮਨਪ੍ਰੀਤ ਸਿੰਘ ਇਯਾਲੀ ਨੇ ਇੱਕ ਆਪਣਾ ਦਮਖਮ ਤਾਂ ਦਿਖਾਇਆ। ਮਾਲਵੇ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਇੱਕ ਵੀ ਸੀਟ ਨਹੀਂ ਜਿੱਤ ਸਕਿਆ ਸੀ ਤਾਂ ਮਨਪ੍ਰੀਤ ਸਿੰਘ ਇਯਾਲੀ ਵਾਲੀ ਸੀਟ ਆਈ। ਹੁਣ ਦੇ ਤਾਜ਼ਾ ਨਤੀਜੇ ਦੇਖ ਲਈਏ, ਉਸ ਤੋਂ ਪਹਿਲਾਂ 2019 ਦੇ ਵਿੱਚ ਜਦੋਂ ਕੈਪਟਨ ਦੀ ਹਨੇਰੀ ਸੀ ਤੇ ਕੈਪਟਨ ਦੀ ਸੱਜੀ ਬਾਂਹ ਕੈਪਟਨ ਸੰਦੀਪ ਸੰਧੂ ਚੋਣ ਲੜ ਰਹੇ ਸੀ, ਉਦੋਂ ਉਪ ਚੋਣ ਜਿੱਤ ਜਾਣੀ, ਯਾਨੀ ਕਿ ਇਹ ਚੀਜ਼ਾਂ ਫੇਰ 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 ਜਿੱਤ ਜਾਣਾ,
ਜਦੋਂ ਕੈਪਟਨ ਦੀ ਹਨੇਰੀ ਸੀ, ਕੈਪਟਨ ਦੀ ਸਰਕਾਰ, ਹਾਂ, ਜਦੋਂ ਆਪ ਦੀ ਹਨੇਰੀ ਸੀ ਫਿਰ ਜਦੋਂ ਹੁਣ ਫਿਰ ਆਪ ਦੀ ਹਨੇਰੀ ਸੀਗੀ ਜਾਂ ਫਿਰ ਸਰਕਾਰ ਵੀ ਨਹੀਂ, ਅਕਾਲੀ ਦਲ ਦਾ ਹਿੱਸਾ ਵੀ ਨਹੀਂ, ਫਿਰ ਵੀ ਤੁਸੀਂ 22 ਦੇ ਵਿੱਚ ਬਲਾਕ ਸੰਮਤੀਆਂ 17 ਦੇ ਵਿੱਚ ਜਿੱਤ ਹਾਸਲ ਕੀਤੀ ਹੈ।
ਹਾਂ ਬਿਲਕੁਲ। ਵੀ ਤੁਸੀਂ ਇਹ ਦੇਖੋ ਨਾ ਕਿ ਜਦੋਂ ਸਰਕਾਰ ਦੀ ਧੱਕੇਸ਼ਾਹੀ ਵੀ ਸੀ, ਪਰਚੇ ਰੱਦ ਕਰਾਉਣੇ, ਫਲਾਨਾ ਧਮਕਾਨਾ ਸਾਰਾ ਕੁਛ ਸੀ ਉਸ ਦੌਰ ਦੇ ਵਿੱਚ ਵੀ, ਫਿਰ ਜੋ ਘਨੌਰ ਦੇ ਵਿੱਚ ਹੋਇਆ, ਕੀ ਮਨਪ੍ਰੀਤ ਸਿੰਘ ਇਯਾਲੀ ਨਾਲ ਨਹੀਂ ਸੀ ਹੋ ਸਕਦਾ? ਹੋ ਸਕਦਾ ਸੀ, ਉਹਨਾਂ ਨੇ ਫਿਰ ਵੀ ਕੀਤਾ। ਇਹ ਸਾਰਾ ਕੁਛ ਦਿਖਾਉਂਦਾ ਹੈ ਕਿ ਉਹਨਾਂ ਦੀ ਇੱਕ ਸਥਾਪਿਤ ਕਨਸਟੀਚੁਐਂਸੀ ਹੈ ਬਤੌਰ ਲੀਡਰ। ਹੁਣ ਇਸ ਦੇ ਵਿੱਚ ਮਨਪ੍ਰੀਤ ਸਿੰਘ ਇਯਾਲੀ ਕੀ ਕਰ ਪਾਉਂਦੇ ਆ ਉਹ ਕਿਤੇ, ਮੈਨੂੰ ਇੰਝ ਲੱਗਦਾ ਕਿ ਕਿਤੇ ਦੇਖੋ ਸਿਆਣੇ ਲੀਡਰ ਨੇ, ਤਿੰਨ ਚਾਰ ਵਾਰ ਦੇ ਵਿਧਾਇਕ ਨੇ, ਇੰਨੇ ਲੰਬੇ ਸਮੇਂ ਦਾ ਜਨਤਕ ਜੀਵਨ ਜੀ ਰਹੇ ਨੇਗੇ, ਸਿਆਸੀ ਤੌਰ ਤੇ ਕੋਈ ਗਲਤੀ ਨਹੀਂ ਕਰਨੀ। ਮੈਨੂੰ ਲੱਗਦਾ ਕਿ ਕਿਤੇ ਉਹ ਹਲਕੀ ਜਿਹੀ ਗਲਤੀ ਨਾ ਕਰ ਜਾਣ ਵੀ ਉਹਨਾਂ ਨੇ ਪੈਰ ਕਿਸ ਪਾਸੇ ਧਰਨਾ ਹੈ, ਇਹ ਇੱਕ ਵੱਡਾ ਸਵਾਲ ਹੈ। ਪੰਜਾਬ ਦੇ ਲੋੜ ਕੀ ਹੈ, ਪੰਜਾਬ ਦੇ ਅੰਦਰ ਕਿਸ ਤਰ੍ਹਾਂ ਦੀ ਤਰਜ਼ੇ ਸਿਆਸਤ ਚਾਹੀਦੀ ਹੈ? ਪੰਜਾਬ ਦੇ ਵਿੱਚ ਬੇਸ਼ੱਕ ਸਿੱਖ ਬਹੁਤ ਗਿਣਤੀ ਦੇ ਵਿੱਚ ਨੇਗੇ, ਪਰ ਪੰਜਾਬ ਦੇ ਵਿੱਚ ਹੋਰ ਭਾਈਚਾਰੇ ਵੀ ਵੱਸਦੇ ਆ ਤੇ ਸਿੱਖਾਂ ਦੇ ਅੰਦਰ ਵੀ ਇਹ ਕਦੇ ਵੀ ਇਹ ਚੀਜ਼ ਨਹੀਂ ਰਹੀ, ਕੱਟੜਤਾ ਸਿੱਖਾਂ ਦੇ ਅੰਦਰ ਨਹੀਂ ਰਹੀ ਕਿ ਉਹ ਇਸ ਪਾਸੇ, ਜਿਵੇਂ ਆਪਾਂ ਯੂਪੀ ਬਿਹਾਰ 'ਚ ਜਿਸ ਪ੍ਰਕਾਰ ਦੀ ਦੇਖਦੇ ਹਾਂ, ਜਿੱਥੇ ਉੱਥੇ ਜਿਹੜੇ ਲੋਕ ਬਹੁਤ ਗਿਣਤੀ 'ਚ ਨੇ ਉਹ ਕਰਦੇ ਨੇ, ਤਾਂ ਇੱਥੇ ਉਵੇਂ ਦਾ ਸਥਿਤੀ ਨਹੀਂ ਰਹੀ। ਇਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਣਗੀਆਂ ਮਨਪ੍ਰੀਤ ਸਿੰਘ ਇਯਾਲੀ ਨੂੰ। ਫਿਲਹਾਲ ਲੱਗਦਾ ਇੰਝ ਆ ਕਿ ਉਹ ਅੰਮ੍ਰਿਤਪਾਲ ਦੇ ਧੜੇ ਦੇ ਨੇੜੇ ਜਾ ਸਕਦੇ ਆ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।